ਬੈਠੋ ਬਾਜਵਾ ਸਾਹਿਬ, ਬੈਠੋ। ਅਯਾਲੀ ਸਾਹਿਬ, ਕੰਪਲੀਟ ਕਰੋ ਜੀ। You have
ਅੱਜ ਦੋ ਬੜੇ ਗੰਭੀਰ ਮਸਲੇ, ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬੇਅਦਬੀ ਤੇ ਅਤੇ ਨਸ਼ਿਆਂ ਦੇ ਮੁੱਦੇ ਤੇ ਜਿਹੜੀ ਅੱਜ ਡਿਬੇਟ ਹੋਈ ਆ, ਦੋਨੇ ਹੀ ਮਸਲੇ ਬੜੇ ਗੰਭੀਰ ਨੇ। ਸੋ ਪਿਛਲੇ ਅਕਾਲੀ ਦਲ ਦੀ ਸਰਕਾਰ ਦੀ ਵੀ ਗੱਲ ਕੀਤੀ ਗਈ ਆ। ਸੋ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਕੋਈ ਵੀ ਸਰਕਾਰ ਆ ਜਿਹੜੀ, ਉਹ ਨਾ ਬੇਅਦਬੀ ਕਰਾ ਸਕਦੀ ਆ, ਨਾ ਨਸ਼ੇ ਵਿਕਾ ਸਕਦੀ ਆ। ਕੋਈ ਵੀ ਪੋਲੀਟੀਕਲ ਲੀਡਰ ਆ ਜਿਹੜਾ ਜਾਣ ਬੁੱਝ ਕੇ ਜੇ ਕੋਈ ਨਸ਼ੇ ਵਿਕਾਉਂਦਾ ਤਾਂ ਉਹਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਆ, ਚਾਹੇ ਉਹ ਕਿੱਡਾ ਵੀ ਲੀਡਰ ਹੋਵੇ, ਲੇਕਿਨ ਕੋਈ ਬਦਲਾ ਲਊ ਭਾਵਨਾ ਨਾਲ ਕੋਈ ਪੱਖਪਾਤ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਡੀ ਜਿਹੜੀ ਨੌਜਵਾਨੀ ਨੂੰ ਬਚਾਉਣਾ, ਨਸ਼ਿਆਂ ਤੋਂ ਬਚਾਉਣਾ, ਇਹ ਇਸ ਸਮੇਂ ਦੀ ਸਭ ਤੋਂ ਵੱਡੀ ਲੋੜ ਆ। ਸੋ ਇਹਦੇ ਲਈ ਸਭ ਤੋਂ ਵੱਡਾ ਜਿਹੜਾ ਉਪਰਾਲਾ ਕੀਤਾ ਜਾ ਸਕਦਾ, ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਅਸੀਂ ਆਪਣੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਈਏ। ਉਹਦੇ ਲਈ ਖੇਡ ਗਰਾਊਂਡ ਨੇ ਜਿਹੜੇ, ਪਿਛਲੇ ਸਮੇਂ ਦੇ ਵਿੱਚ ਦਾਸ ਨੇ ਆਪਣੇ ਹਲਕੇ ਦੇ ਤਕਰੀਬਨ 70 ਪਿੰਡਾਂ ਦੇ ਵਿੱਚ ਖੇਡ ਗਰਾਊਂਡ ਬਣਾਏ ਨੇ, ਜਿਹਦੇ ਵਿੱਚ ਫੁੱਟਬਾਲ, ਹਾਕੀ, ਬਾਸਕਟਬਾਲ, ਕ੍ਰਿਕਟ, ਹਰ ਤਰ੍ਹਾਂ ਦੇ ਗਰਾਊਂਡ ਬਣੇ ਨੇ, ਜਿਹਦੇ ਨਾਲ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਗਿਆ ਤੇ ਉਹਦੇ ਬਹੁਤ ਵਧੀਆ ਨਤੀਜੇ। ਕਿਉਂਕਿ ਜੇ ਕੋਈ ਪਲੇਟਫਾਰਮ ਅਸੀਂ ਉਸ ਤਰ੍ਹਾਂ ਦਾ ਦਵਾਂਗੇ, ਦੇਖੋ ਵੇਚਣ ਵਾਲੇ ਤੇ ਸਖਤੀ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ, ਲੇਕਿਨ ਨਾਲ ਇੱਕ ਪਲੇਟਫਾਰਮ ਦਈਏ ਅਸੀਂ ਕਿ ਅਸੀਂ ਇੱਕ ਚੰਗਾ ਪਲੇਟਫਾਰਮ, ਚੰਗੇ ਉੱਥੇ ਗਰਾਊਂਡ ਬਣਨ, ਚੰਗੇ ਕੋਚ ਰੱਖੇ ਜਾਣ, ਤਾਂ ਜੋ ਅਸੀਂ ਚੰਗੇ ਖਿਡਾਰੀ ਪੈਦਾ ਕਰ ਸਕੀਏ ਤੇ ਨੌਜਵਾਨਾਂ ਦਾ, ਬੱਚਿਆਂ ਦਾ ਰੁਝਾਨ ਅਸੀਂ ਖੇਡਾਂ ਵੱਲ ਲੈ ਕੇ ਜਾਈਏ। ਸੋ ਅੱਜ ਸਾਡੇ ਹਲਕੇ ਦੇ ਕਾਫੀ ਪਿੰਡਾਂ ਦੇ ਵਿੱਚੋਂ ਬੱਚੇ ਜਿਹੜੇ, ਗੁੱਜਰਵਾਲ ਪਿੰਡ ਆ ਸਾਡੇ, ਸਭ ਤੋਂ ਪਹਿਲਾਂ ਗਰਾਊਂਡ ਬਣਿਆ ਸੀ, ਉੱਥੇ ਦੋ ਲੜਕੀਆਂ ਇੰਡੀਆ ਦੀ ਟੀਮ ਦੇ ਵਿੱਚ ਗਈਆਂ ਨੇ ਫੁੱਟਬਾਲ ਦੇ ਵਿੱਚ। ਸੋ ਇਸੇ ਤਰ੍ਹਾਂ ਅਕੈਡਮੀਆਂ ਚੱਲ ਰਹੀਆਂ ਨੇ ਸਾਡੇ ਕਈ ਪਿੰਡਾਂ ਦੇ ਵਿੱਚ। ਸੋ ਉਹ ਅਕੈਡਮੀਆਂ ਨੇ ਜਿਹੜੀਆਂ, ਉੱਥੋਂ ਬੜੇ ਵਧੀਆ ਹਾਕੀ ਦੇ ਪਲੇਅਰ ਜਿਹੜੇ ਪੈਦਾ ਹੋ ਰਹੇ ਨੇ, ਫੁੱਟਬਾਲ ਦੀ ਇੱਕ ਨਵੀਂ ਪਨੀਰੀ ਪੈਦਾ ਹੋ ਰਹੀ ਹੈ, ਕਿਉਂਕਿ ਜੇ ਅਸੀਂ ਕੋਈ ਪਲੇਟਫਾਰਮ ਦਵਾਂਗੇ ਤਾਂ ਹੀ ਸਾਡੇ ਬੱਚੇ ਉਸ ਪਾਸੇ ਲੱਗਣਗੇ, ਅਸੀਂ ਚੰਗੇ ਖਿਡਾਰੀ ਜਿਹੜੇ ਪੈਦਾ ਕਰ ਸਕਦੇ ਹਾਂ। ਸੋ ਮੈਂ ਸਮਝਦਾ ਕਿ ਇਸ ਮੁੱਦੇ ਤੇ ਰਾਜਨੀਤੀ ਬਜਾਏ ਇੱਕ ਵੱਡੇ ਉਪਰਾਲੇ ਕਰਨ ਦੀ ਲੋੜ ਆ ਸਾਨੂੰ। ਸੋ ਸਾਰਿਆਂ ਨੂੰ ਇਕਜੁੱਟ ਹੋ ਕੇ ਨਸ਼ਿਆਂ ਨੂੰ ਰੋਕਣ ਦੇ ਲਈ ਪੰਜਾਬ ਸਰਕਾਰ ਵੱਲੋਂ ਵੀ ਜਿਹੜੇ ਮੈਂ ਕੱਲ੍ਹ ਸੁਣ ਰਿਹਾ ਸੀ, ਮੁੱਖ ਮੰਤਰੀ ਜਿਹੜੇ 3000 ਤੋਂ ਵੱਧ ਪਿੰਡਾਂ ਦੇ ਵਿੱਚ ਗਰਾਊਂਡ ਬਣਾਉਣ ਦੀ ਤਜਵੀਜ਼ ਲੈ ਕੇ ਆਏ ਨੇ। ਸੋ ਇੱਕ ਬਹੁਤ ਵਧੀਆ ਉਪਰਾਲਾ, ਲੇਕਿਨ ਉਸ ਪ੍ਰੋਜੈਕਟ ਨੂੰ ਸਿਰੇ ਚੜਾਉਣਾ ਉਹ ਬੜੀ ਵੱਡੀ ਲੋੜ ਆ। ਪ੍ਰੋਜੈਕਟ ਸ਼ੁਰੂ ਕਰਨਾ, ਉਸ ਨੂੰ ਸਿਰੇ ਚੜਾਉਣਾ ਤੇ ਉਹਦੇ ਤੇ ਕੰਮ ਕਰਨਾ, ਇਹ ਇੱਕ ਬਹੁਤ ਵੱਡਾ ਜਿਹੜਾ ਚੈਲੰਜ ਵੀ ਆ। ਸੋ ਉਹਦੇ ਲਈ ਮੈਂ ਆਸ ਕਰਦਾ ਵੀ ਇਹ ਸਰਕਾਰ ਨੇ ਜੋ ਅਨਾਉਂਸ ਕੀਤਾ ਕਿ ਉਹ ਸਾਰੇ ਗਰਾਊਂਡ ਵਧੀਆ ਬਣਨਗੇ ਤੇ ਉਹਨਾਂ ਦੀ ਬੈਸਟ ਤੋਂ ਵੱਧ ਸੰਭਾਲ। ਅੱਜ ਤੋਂ ਤਕਰੀਬਨ 15 ਦੇ ਵਿੱਚ ਅਸੀਂ ਇਹ ਗਰਾਊਂਡ ਬਣਾਏ ਸੀਗੇ।
ਤਕਰੀਬਨ 10 ਸਾਲ ਹੋ ਗਏ ਨੇ, ਉਹਦੇ ਵਿੱਚੋਂ 5-10% ਖਰਾਬ ਹੋਏ ਹੋਣਗੇ ਕੋਈ ਰਾਜਨੀਤੀ ਕਰਕੇ ਪਿੰਡਾਂ ਦੀ, ਲੇਕਿਨ ਲੋਕਾਂ ਵੱਲੋਂ ਬਹੁਤ ਵਧੀਆ ਸੰਭਾਲ ਕੀਤੀ ਜਾ ਰਹੀ ਆ। ਸਾਡੇ ਹਲਕੇ ਦੇ ਵਿੱਚ ਜਿਹੜੀਆਂ ਕ੍ਰਿਕਟ ਦੀਆਂ ਕਲੱਬ ਨੇ ਲੁਧਿਆਣੇ ਦੇ ਵਿੱਚ, ਉਹਨਾਂ ਨੇ ਰੈਂਟ ਤੇ ਲਏ ਹੋਏ ਨੇ ਗਰਾਊਂਡ, ਕਿ ਉਹ ਸੈਟਰਡੇ ਸੰਡੇ ਉੱਥੇ ਖੇਡਦੇ ਨੇ ਆ ਕੇ, ਤੇ ਸਾਨੂੰ ਤਕਰੀਬਨ ਸੈਟਰਡੇ ਸੰਡੇ ਦਾ ਹੀ 8 ਤੋਂ 10,000 ਰੁਪਈਆ ਜਿਹੜਾ 2 ਦਿਨ ਦਾ ਰੈਂਟ ਤੇ ਮਹੀਨੇ ਦਾ ਤਕਰੀਬਨ 35-40 ਹਜ਼ਾਰ ਰੈਂਟ ਵੀ ਆ ਰਿਹਾ, ਕਿ ਸਿਰਫ 2 ਦਿਨ ਖੇਡਣ ਦਿੰਦੇ ਆ ਉਹਨਾਂ ਨੂੰ, ਤੇ ਉਹਦੇ ਨਾਲ ਜਿਹੜੀ ਸੰਭਾਲ ਹੋ ਰਹੀ ਆ, Proper sprinkle system ਪੂਰਾ।
ਠੀਕ। Thank you.
ਜਿਸ ਤਰ੍ਹਾਂ ਦੇ ਗਰਾਊਂਡ ਬਣਨਗੇ ਤਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾ ਸਕਦੇ ਹਾਂ ਅਤੇ ਚੰਗੇ ਖਿਡਾਰੀ ਪੈਦਾ ਕਰ ਸਕਦੇ ਹਾਂ।
Thank you, thank you.